ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਅੱਜ ਫੇਰ ਨਹੀਂ ਰਹਿ ਹੋ ਰਿਹਾ, ਮਨ੍ਹਾ ਕੀਤਾ ਮੇਰੇ ਸ਼ਾਗਿਰਦਾਂ ਨੇ ਕਿ ਉਸਤਾਦ ਜੀ ਘੱਟ ਬੋਲਿਆ ਕਰੋ, ਪਰ ਅੱਜ ਦਾ ਇਕੱਠ ਵੇਖ ਕੇ ਫੇਰ ਨਹੀਂ ਰਹਿ ਹੋ ਰਿਹਾ, ਬੋਲਣ ਨੂੰ ਜੀ ਕਰ ਆਇਆ। ਸਿਰਫ ਇੱਕ ਗੱਲ ਹੀ ਕਰਨੀ ਹੈ। ਕਬੱਡੀ ਕਬੱਡੀ ਉਸ ਗੇਮ ਦਾ ਨਾਂ ਹੈ। ਇੱਕੋ ਮਿੰਟ, 1 ਮਿੰਟ ਲੈਣਾ, ਵੱਧ ਨਹੀਂ ਮਿੱਤਰੋ, 1 ਮਿੰਟ ਲੈਣਾ, ਵੱਧ ਨਹੀਂ। ਜਿਹੜੀ ਗੱਲ ਮੈਂ ਕਹਿਣ ਜਾ ਰਿਹਾ ਤੁਹਾਡੇ ਸੁਣਨ ਵਾਲੀ ਆ। ਕਬੱਡੀ ਉਸ ਗੇਮ ਦਾ ਨਾਂ ਹੈ ਜਿਹਦੇ 'ਚ ਸਦਾ ਕਦੇ ਕਿਸੇ ਦੀ ਉਂਗਲ ਖੜੀ ਨਹੀਂ ਰਹਿੰਦੀ। ਜੇ ਉਂਗਲ ਖੜੀ ਆ ਤਾਂ ਉਂਗਲ ਡਿੱਗਦੀ ਵੀ ਆ, ਜੇ ਚੜ੍ਹਾਈ ਹੁੰਦੀ ਆ ਤਾਂ ਉਤਰਾਈ ਵੀ ਹੁੰਦੀ ਆ। ਲੱਖਾਂ ਹੀ ਮਹਾਰਥੀ ਆਏ ਆ ਤੇ ਲੱਖਾਂ ਹੀ ਗਏ ਆ ਤੇ ਲੱਖਾਂ ਹੀ ਆਉਣੇ ਆ ਤੇ ਲੱਖਾਂ ਹੀ ਜਾਣੇ ਆ। ਪਰ ਅਫਸੋਸ ਅੱਜ ਇੱਕ ਗੱਲ ਦਾ ਕਿ ਕਿਸੇ ਟਾਈਮ ਪੰਜਾਬ ਸਟਾਈਲ ਕਬੱਡੀ ਦੀ ਦੁਨੀਆ ਤੇ ਚੜ੍ਹਾਈ ਸੀ, ਨੈਸ਼ਨਲ ਸਟਾਈਲ ਕਬੱਡੀ ਦੇ ਮੁਕਾਬਲੇ ਪੰਜਾਬ ਸਟਾਈਲ ਬਹੁਤ ਉੱਚਾ ਸੀ, ਪਰ ਅੱਜ ਨੈਸ਼ਨਲ ਸਟਾਈਲ ਕਬੱਡੀ ਅਸਮਾਨ ਤੇ ਆ ਤੇ ਪੰਜਾਬ ਸਟਾਈਲ ਕਬੱਡੀ ਸਾਡੇ ਉਹਨਾਂ ਪਿੰਡਾਂ ਤੇ ਫਿਰਦੀ ਆ। ਇਹਦਾ ਕਾਰਨ ਜਿੰਨੇ ਕਬੱਡੀ ਕੋਚ ਆ, ਜਿੰਨੇ ਪ੍ਰਮੋਟਰ ਆ, ਜਿੰਨੇ ਰੈਫਰੀ ਆ, ਜਿੰਨੇ ਕਮੈਂਟੇਟਰ ਆ ਤੇ ਵੱਡੇ ਵੱਡੇ ਟੂਰਨਾਮੈਂਟ ਕਰਾਉਣ ਵਾਲੀਆਂ ਉਹ ਪੰਚਾਇਤਾਂ ਪਾਰਟੀਆਂ, ਇਹਨਾਂ ਪੰਜਾਂ ਗਰੁੱਪਾਂ ਨੂੰ ਬਹਿ ਕੇ ਇੱਕ ਮੀਟਿੰਗ ਕਰਨੀ ਪੈਣੀ ਪੰਜਾਬ ਦੇ ਵਿੱਚ ਤੇ ਸੋਚਣਾ ਪੈਣਾ ਕਿ ਅੱਜ ਪੰਜਾਬ ਦੀ ਕਬੱਡੀ ਦਾ ਹਾਲ ਨੈਸ਼ਨਲ ਸਟਾਈਲ ਤੋਂ ਥੱਲੇ ਕਿਉਂ ਹੈ। ਇਹ ਮੇਰਾ ਸਵਾਲ ਹੈ, ਇਸ ਨੂੰ ਲੱਭ ਲਿਓ। ਕਬੱਡੀ ਨੂੰ ਨਵੀਂ ਦਿਸ਼ਾ ਦੇਣ ਦੀ ਲੋੜ ਹੈ। ਜੇ ਇਸ ਤਰ੍ਹਾਂ ਹੀ ਰੋਜ਼ ਜਿਹੜੀਆਂ ਕਬੱਡੀਆਂ ਲੱਖਾਂ ਹੀ ਪਿੰਡਾਂ 'ਚ ਵੇਖੀ ਜਾਂਦੇ ਆ ਤੇ ਵੇਖ ਕੇ ਘਰਾਂ ਨੂੰ ਮੁੜ ਜਾਂਦੇ ਆ, ਕਬੱਡੀ ਦਾ ਜਿਹੜਾ ਇਤਿਹਾਸ ਹੈ ਉਹ ਬੜਾ ਲੰਮਾ ਨਹੀਂ ਹੋਊਗਾ। ਇਹਨੂੰ ਜੇ ਲੰਮਾ ਬਣਾਉਣਾ, ਜੋ ਗੱਲ ਮੈਂ ਕਹੀ, ਇੱਥੇ ਕਮੈਂਟੇਟਰ ਵੀ ਖੜੇ ਆ ਬਾਹਰਲੇ, ਇੱਥੇ ਪ੍ਰਮੋਟਰ ਵੀ ਖੜੇ ਆ ਬਾਹਰਲੇ, ਇਹ ਸੋਚਣਾ ਪੈਣਾ ਕਿ ਅਸੀਂ ਪੰਜਾਬ ਸਟਾਈਲ ਕਬੱਡੀ ਨੂੰ ਅੰਬਰ ਤੇ ਕਿਵੇਂ ਲਿਜਾ ਸਕਦੇ ਆ, ਨਵੀਂ ਦਿਸ਼ਾ ਕਿਵੇਂ ਦੇ ਸਕਦੇ ਆ। ਤੇ ਇਹਦੇ ਵਿੱਚ ਇਹ ਪੰਜੇ ਅਹਿਮ ਰੋਲ ਪਲੇ ਕਰਦੇ ਆ, ਸਾਰੇ ਕੋਚ, ਸਾਰੇ ਪ੍ਰਮੋਟਰ, ਸਾਰੇ ਕਬੱਡੀ ਦੇ ਕਮੈਂਟੇਟਰ ਤੇ ਸਾਰੇ ਰੈਫਰੀ ਤੇ ਵੱਡੇ ਵੱਡੇ ਟੂਰਨਾਮੈਂਟ ਕਮੇਟੀ ਵਾਲੇ ਸਿਰ ਜੋੜ ਕੇ ਬੈਠਣ ਤੇ ਮੇਰੇ ਇਸ ਸਵਾਲ ਦਾ ਹੱਲ ਲੱਭਣ। ਜੇ ਹੱਲ ਲੱਭ ਲਿਆ ਤਾਂ ਕਬੱਡੀ ਜਿੰਦਾਬਾਦ ਆ ਤੇ ਨਹੀਂ ਉਹ ਦਿਨ ਦੂਰ ਨਹੀਂ, ਇਹ ਕਬੱਡੀ ਜ਼ਿਆਦਾ ਚਿਰ ਨਹੀਂ ਰਹਿਣੀ। ਇਸ ਕਰਕੇ ਕਬੱਡੀ ਨੂੰ ਬਚਾ ਲਓ, ਸੋਚ ਲਓ, ਇਕੱਠੇ ਹੋ ਜਾਓ, ਅਜੇ ਵੀ ਇਕੱਠੇ ਹੋ ਜਾਓ, ਨਾ ਧੜਿਆਂ 'ਚ ਵੰਡੇ ਜਾਓ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਮਿੰਟ ਜੀ, Dp ਸਾਹਿਬ ਜੀ, ਇੱਕ ਵਾਰੀ ਆਪਣੇ ਮਾਈਕ ਤੋਂ ਇਹ ਵੀ ਦੱਸ ਕੇ ਜਾਇਓ ਵੀ ਪੰਜਾਬ ਕਬੱਡੀ ਅਕੈਡਮੀ ਐਸੋਸੀਏਸ਼ਨ ਉਹ ਕਿਹੜੇ ਸੰਨ ਵਿੱਚ ਹੋਂਦ ਵਿੱਚ ਆਈ ਸੀਗੀ ਔਰ ਉਸ ਤੋਂ ਬਾਅਦ ਨਾਰਥ ਇੰਡੀਆ ਫੈਡਰੇਸ਼ਨ ਕਦੋਂ ਹੋਂਦ ਵਿੱਚ ਆਈ ਹੈ, ਮੇਜਰ ਲੀਗ ਕਦੋਂ ਹੋਂਦ ਵਿੱਚ ਆਈ ਹੈ, ਇਹ ਵੀ ਜ਼ਰੂਰ ਚਾਨਣਾ ਪਾ ਕੇ ਜਾਇਓ, ਬੜੀ ਜ਼ਰੂਰੀ ਅਨਾਉਂਸਮੈਂਟ ਹੈ।
ਪੰਜਾਬ ਕਬੱਡੀ ਅਕੈਡਮੀ ਐਸੋਸੀਏਸ਼ਨ ਜਿਹੜੀ ਹੈ 2001 ਚ ਹੋਂਦ ਚ ਆਈ ਸੀ।
ਕਬੱਡੀ ਦੇ ਹਾਲਾਤ ਮੈਨੂੰ ਬਾਹਲੇ ਦੱਸਣ ਦੀ ਲੋੜ ਨਹੀਂ, ਕੱਲੇ ਕੱਲੇ ਦਰਸ਼ਕ ਨੂੰ ਪਤਾ, ਕੱਲਾ ਕੱਲਾ ਦਰਸ਼ਕ ਜਾਣਦਾ। ਤੇ ਜੇ ਮੈਂ ਮਾਈਕ ਤੋਂ ਬੋਲੂੰਗਾ, ਪਤਾ ਹੀ ਨਹੀਂ ਕਿੰਨੇ ਮੇਰੇ ਦੁਸ਼ਮਣ ਬਣ ਜਾਣਗੇ, ਕਿਉਂਕਿ ਜੋ ਅੱਜ ਕਬੱਡੀ ਦਾ ਹਾਲ ਹੈ, ਜੋ ਅਸੀਂ ਕੀਤਾ, ਜਿਹੜੀ ਮੈਂ ਅਪੀਲ ਕੀਤੀ ਆ, ਉਸੇ ਨੂੰ ਕਬੂਲ ਕਰ ਲਓ ਕਿ ਅਜੇ ਵੀ ਸਿਰ ਜੋੜ ਕੇ ਇਕੱਠੇ ਹੋਣ ਦੀ ਲੋੜ ਆ ਕਬੱਡੀ ਨੂੰ ਬਚਾਉਣ ਦੀ, ਕਿਉਂਕਿ ਕੋਈ ਵੀ ਬੰਦਾ, ਕੋਈ ਪਲੇਅਰ, ਕੋਈ ਪ੍ਰਮੋਟਰ, ਕੋਈ ਖਿਡਾਰੀ ਸਾਡਾ ਦੁਸ਼ਮਣ ਬਣ ਸਕਦਾ ਹੈ। ਕਬੱਡੀ ਨੂੰ ਦੋਸ਼ੀ ਠਹਿਰਾਇਆ ਜਾਂਦਾ, ਕਦੇ ਡਰੱਗ ਨੂੰ ਸਮਝਾਇਆ ਜਾਂਦਾ, ਕਦੇ ਗੈਂਗਸਟਰਾਂ ਨੂੰ ਸਮਝਾਇਆ ਜਾਂਦਾ। ਉਹ ਗੈਂਗਸਟਰਾਂ ਨੇ ਪੈਸਾ ਲਾਇਆ ਮਸ਼ਹੂਰੀ ਦੀ ਖਾਤਰ, ਠੀਕ ਆ? ਇਸ ਕਰਕੇ ਅਸੀਂ ਕਦੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਅਸੀਂ ਕਹਿੰਦੇ ਅਸੀਂ ਹਰੇਕ ਉਸ ਬੰਦੇ ਦਾ welcome ਕਰਦੇ ਹਾਂ ਜੋ ਕਬੱਡੀ ਦੀ ਖਾਤਰ ਆਉਣ ਨੂੰ ਤਿਆਰ ਹੈ, ਹਰੇਕ ਬੰਦੇ ਦੀ ਮਿੰਨਤ ਕਰਨ ਨੂੰ ਤਿਆਰ ਹੈ ਜਿਹੜਾ ਕਬੱਡੀ ਦੀ ਤਰੱਕੀ ਕਰਨ ਨੂੰ ਤਿਆਰ ਹੈ। ਪਰ ਅਸੀਂ ਕਿਸੇ ਨਾਲ ਦੁਸ਼ਮਣੀ ਨਹੀਂ ਚਾਹੁੰਦੇ। ਅਸੀਂ ਇੱਕ ਪੁਆਇੰਟ ਤੇ ਬੈਠ ਕੇ ਕਬੱਡੀ ਦੀ ਤਰੱਕੀ ਚਾਹੁੰਦੇ ਹਾਂ ਤੇ ਕਬੱਡੀ ਦੀ ਤਰੱਕੀ ਵਾਸਤੇ ਪਲੀਜ਼ ਇਸ ਤਰ੍ਹਾਂ ਦੇ ਕੁਐਸਚਨ ਨਾ ਕਰੋ ਕਿ ਕਿਹੜੀ ਸੰਸਥਾ ਕਦੋਂ ਹੋਂਦ ਚ ਆਈ ਤੇ ਕਿਹੜੀ ਕਦੋਂ ਆਈ। ਉਹ ਅਸੀਂ ਬਨੈਣਾਂ ਤੋਂ ਕਬੱਡੀ ਸ਼ੁਰੂ ਕੀਤੀ ਸੀ ਤੇ ਅੱਜ ਕਰੋੜਾਂ ਤੇ ਜਾ ਵੜੀ ਸਾਡੇ ਵੇਂਹਦੇ ਵੇਂਹਦੇ। ਇਸ ਕਰਕੇ ਮੈਂ ਚਾਹੁੰਦਾ ਕਰੋੜਾਂ ਤੋਂ ਅਰਬਾਂ ਤੇ ਜਾਵੇ। ਜਿਹੜਾ ਕਬੱਡੀ ਦੇ ਵਿੱਚ ਪੈਸਾ ਕਰਕੇ ਬਦਨਾਮ ਕਰ ਰਹੇ ਨਾ, ਕਬੱਡੀ 'ਚ ਪੈਸਾ ਬਹੁਤ ਆ ਗਿਆ। ਉਹ ਇੰਡੀਆ ਦੇ ਕ੍ਰਿਕਟ ਦਾ ਇੱਕ ਖਿਡਾਰੀ ਓਨੇ ਪੈਸੇ ਕਮਾਉਂਦਾ ਜਿੰਨੇ ਸਾਰੇ ਪੰਜਾਬ ਦੇ ਕਬੱਡੀ ਦੇ ਖਿਡਾਰੀ ਨਹੀਂ ਕਮਾਉਂਦੇ। ਕਦੇ ਕ੍ਰਿਕਟ ਵਾਲਿਆਂ ਨੂੰ ਨਹੀਂ ਕਿਹਾ ਗਾ ਕਿ ਪੈਸਾ ਆ ਗਿਆ ਤੇ ਉਹ ਖਰਾਬ ਕਰਦੇ ਆ। ਇਹ ਸਾਡੀ ਕਬੱਡੀ ਨੂੰ ਬਦਨਾਮ ਕੀਤਾ ਜਾ ਰਿਹਾ, ਸਾਡੇ ਕਲਚਰ ਨੂੰ ਬਦਨਾਮ ਕੀਤਾ ਜਾ ਰਿਹਾ, ਸਾਡੀ ਪੰਜਾਬੀਅਤ ਨੂੰ ਬਦਨਾਮ ਕੀਤਾ ਜਾ ਰਿਹਾ। ਪਤਾ ਨਹੀਂ ਅਸੀਂ ਪੰਜਾਬ ਦੇ ਲੋਕ ਕਦੋਂ ਸੁਧਰਾਂਗੇ। ਅਸੀਂ ਇੱਕ ਦੂਜੇ ਦੇ ਉੱਤੇ ਚਿੱਕੜ ਸਿੱਟੀ ਜਾਂਦੇ ਆ। ਨਾ ਸਿੱਟੋ ਚਿੱਕੜ, ਇਕੱਠੇ ਹੋ ਜਾਓ, ਜੁੜ ਜਾਓ। ਧੰਨਵਾਦ। ਇਸ ਤਰ੍ਹਾਂ ਦੇ ਪਲੀਜ਼ ਦੁਬਾਰਾ ਕੁਐਸਚਨ ਨਾ ਕਰਿਓ। Thank you.
ਹਾਂਜੀ, ਕਬੱਡੀ ਦੀਆਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਕਬੱਡੀ ਅਪਡੇਟ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।